ਆਏ ਦਿਨ ਸੜਕਾਂ ਤੇ ਦੁਰਘਟਨਾਵਾਂ ਦੀਆਂ, ਐਕਸੀਡੈਂਟ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਹੁਣ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਕਦਰ ਭਿਆਨਕ ਐਕਸੀਡੈਂਟ ਹੈ ਜਿਹੜਾ ਕਿ ਹੁੰਦਾ ਹੈ। ਗੁਰਦਾਸਪੁਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਗੱਡੀ ਜਿਹੜੀ ਕਿ ਖੰਭੇ ਦੇ ਨਾਲ ਜਾ ਟਕਰਾਉਂਦੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਤੇਜ਼ ਰਫ਼ਤਾਰ ਗੱਡੀ ਖੰਭੇ ਦੇ ਨਾਲ ਜਾ ਟਕਰਾਉਂਦੀ ਹੈ। ਗੱਡੀ ਦੇ ਵਿੱਚ ਪੰਜ ਮੈਂਬਰ ਸਵਾਰ ਦੱਸੇ ਜਾ ਰਹੇ ਨੇ। ਫਿਲਹਾਲ ਕੋਈ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ, ਪਰ ਇਹ ਭਿਆਨਕ ਤਸਵੀਰਾਂ ਨੇ, ਕਾਰ ਕਿਸ ਤਰ੍ਹਾਂ ਚਕਨਾਚੂਰ ਹੋ ਗਈ ਹੈ। ਜੋ ਕਿ ਜ਼ਖਮੀ ਸਨ, ਉਹਨਾਂ ਨੂੰ ਹਸਪਤਾਲ ਜੇਰੇ ਇਲਾਜ ਦੇ ਲਈ ਭੇਜਿਆ ਗਿਆ ਹੈ। ਉਧਰ ਹੀ ਤਸਵੀਰਾਂ ਦੇਖਣ ਤੋਂ ਬਾਅਦ ਲੋਕਾਂ ਦੇ ਰੂੰ ਕੰਡੇ ਖੜੇ ਹੋ ਜਾਂਦੇ ਨੇ। ਗੱਡੀ ਦਰਖਤ ਦੇ ਨਾਲ, ਖੰਭੇ ਦੇ ਨਾਲ ਜਾ ਟਕਰਾਉਂਦੀ ਹੈ। ਪਹਿਲੇ ਖੰਭੇ ਦੇ ਵਿੱਚ ਵੱਜਦੀ ਹੈ, ਫਿਰ ਦਰਖਤ ਦੇ ਵਿੱਚ ਵੱਜਦੀ ਹੈ, ਬੇਕਾਬੂ ਹੋ ਜਾਂਦੀ ਹੈ ਤੇਜ਼ ਰਫ਼ਤਾਰ ਗੱਡੀ। ਤੋਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੱਡੀ ਪਲਟ ਗਈ ਹੈ। ਪੰਜ ਲੋਕ ਇਸ ਗੱਡੀ ਦੇ ਵਿੱਚ ਸਵਾਰ ਸਨ, ਜਿਨ੍ਹਾਂ ਚੋਂ ਕਿਸੇ ਦਾ ਵੀ, ਪਰਮਾਤਮਾ ਨੇ ਇਹਨਾਂ ਲੋਕਾਂ ਨੂੰ ਰੱਖ ਲਿਆ, ਕਿਉਂਕਿ ਕੋਈ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ। ਇਹਨਾਂ ਦੇ ਫਿਲਹਾਲ ਸੱਟਾਂ ਲੱਗੀਆਂ ਨੇ, ਜਿਸ ਦਾ ਇਲਾਜ ਕਰਨ ਦੇ ਲਈ ਇਹਨਾਂ ਨੂੰ ਹਸਪਤਾਲ ਵਿਖੇ ਭਰਤੀ ਕਰਵਾ ਦਿੱਤਾ ਗਿਆ। ਸੋ ਤਸਵੀਰਾਂ ਦੇਖਣ ਤੋਂ ਬਾਅਦ ਹਰੇਕ ਵਿਅਕਤੀ ਦੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਲੋਕਾਂ ਦਾ ਰਸ਼ ਮੌਕੇ ਤੇ ਵੇਖਿਆ ਜਾ ਸਕਦਾ ਹੈ ਕਿ ਗੱਡੀ ਕਿਸ ਕਦਰ ਚਕਨਾਚੂਰ ਹੋ ਗਈ ਹੈ। ਸਵਿਫਟ ਗੱਡੀ ਦੇਖੀ ਜਾ ਸਕਦੀ ਹੈ ਕਿ ਸਫੇਦ ਰੰਗ ਦੀ ਸਵਿਫਟ ਗੱਡੀ, ਇੱਕ ਗੁਰਦਾਸਪੁਰ ਰੋਡ ਤੇ ਐਕਸੀਡੈਂਟ ਹੋ ਜਾਂਦਾ ਇਸ ਗੱਡੀ ਦਾ, ਜਿਸ ਦੇ ਵਿੱਚ ਪੰਜ ਲੋਕ ਸਵਾਰ ਸਨ। ਦੱਸਿਆ ਜਾ ਰਿਹਾ ਹੈ ਕਿ ਗੱਡੀ ਤੇਜ਼ ਰਫ਼ਤਾਰ ਸੀ। ਮੌਕੇ ਤੇ ਪੁਲਿਸ ਪੁੱਜਦੀ ਹੈ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਕਿਸੇ ਦੀ ਵੀ ਕੋਈ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ। ਗੁਰਦਾਸਪੁਰ ਤੋਂ ਵਿੱਕੀ ਮਲਿਕ ਦੀ ਰਿਪੋਰਟ।
ਭਾਜੀ, ਕੀ ਨਾਂ ਜੀ?
ਅਕਸ਼ੇ ਨਾਮ ਹੈ।
ਕਿਹੜਾ ਰੋਡ?
ਇਹ ਆਪਣੇ ਨਵੀਪੁਰ ਕਲੋਨੀ ਦੇ ਲਾਗੇ ਹੈ।
ਕੀ ਘਟਨਾ ਹੋਈ ਹੈ ਜੀ ਗੱਡੀ?
ਘਟਨਾ ਇਹਨਾਂ ਨੇ ਸਰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕੰਟਰੋਲ ਨਹੀਂ ਹੋਈ ਗੱਡੀ ਇਹਨਾਂ ਕੋਲ, ਫਾਸਟ ਦੱਬੀ ਗਈ ਇਸ ਉਹਦੇ ਚੱਕਰ ਨਾਲ ਇਹਨਾਂ ਦਾ ਨੁਕਸਾਨ ਹੋ ਗਿਆ। ਮਤਲਬ ਮੁੰਡੇ ਬਚ ਗਏ ਵੈਸੇ, ਬਚਾਅ ਆ, ਪੰਜ ਮੁੰਡੇ ਸੀ ਵਿੱਚ ਗੱਡੀ ਦੇ ਸਵਾਰ, ਬਚਾਅ ਆ ਇਹਨਾਂ ਦਾ, ਕੋਈ ਉਹੋ ਜਿਹੀ ਸੱਟ ਨਹੀਂ ਲੱਗੀ, ਠੀਕ ਠਾਕ ਹੈ। ਬੱਬਰੀ ਹਸਪੀਟਲ ਵਿੱਚ ਹੁਣ ਗਏ ਆ ਬਾਕੀ।
ਘਟਨਾ ਸਾਰੀ ਹੋਈ ਕਿਵੇਂ ਹੈ, ਕਿ ਕਿਹੜੀ ਚੀਜ਼ ਨਾਲ ਵੱਜੀ ਹੈ? ਖੰਭੇ ਨਾਲ ਲੱਗ
ਵੱਜੀ ਨਹੀਂ ਇਹਨਾਂ ਕੋਲ, ਇਸ ਤਰ੍ਹਾਂ ਓਵਰਟੇਕ ਕਰਦੇ ਆ, ਕੰਟਰੋਲ ਨਹੀਂ ਗੱਡੀ ਹੋਈ।
ਖੰਭੇ ਨਾਲ ਵੱਜੀ?
ਖੰਭੇ ਨਾਲ ਵੱਜੀ, ਖੰਭੇ ਨੂੰ ਵੀ ਤੋੜ ਕੇ ਗਾੜੀ ਲੰਘ ਗਈ ਗੱਡੀ, ਅੱਗੇ ਜਾ ਕੇ ਦਰਖਤ ਤੇ ਟੰਗੋਈ, ਫਿਰ ਜਾ ਕੇ ਟੁੱਕੀ ਗੱਡੀ।
ਤੇ ਨੌਜਵਾਨ ਕਿਵੇਂ ਖੁਦ ਆ ਗਏ ਬਾਹਰ ਜਾਂ ਲੋਕਾਂ ਨੇ ਕੱਢਿਆ ਆ ਕੇ?
ਕੱਢਿਆ ਆਣ ਕੇ ਲੋਕਾਂ ਨੇ, ਵਿੱਚ ਥੋੜੀ ਹੈਲਪ ਕੀਤੀ ਉਹਨਾਂ ਦੀ, ਫਿਰ ਵਿੱਚੋਂ ਬਚਾਅ ਹੋ ਗਿਆ ਵੈਸੇ।
ਸੱਟਾਂ ਵਗੈਰਾ ਵੀ ਲੱਗੀਆਂ ਜਾਂ?
ਸੱਟਾਂ ਨਾਰਮਲੀ ਇਦਾਂ ਪੱਤਰੀ ਪੁੱਤਰੀਆਂ ਫਿਰੀਆਂ ਹੋਣਗੀਆਂ ਸਾਈਡਾਂ ਸੁੱਡਾਂ ਬਾਹਾਂ ਬੂਹਾਂ ਤੇ ਬਸ, ਕੋਈ ਇੰਨਾ ਖਾਸ ਨਹੀਂ ਹੈ, ਠੀਕ ਹੈ, ਨਾਰਮਲ ਹੀ ਹੈ।
ਕੁਝ ਪਤਾ ਲੱਗਿਆ ਕਿੰਨੇ ਨੌਜਵਾਨ ਸੀ ਵਿੱਚ?
ਪੰਜ ਸਵਾਰ ਸੀ।
ਪੰਜ।
ਹਾਂਜੀ।
ਤੇ ਹੁਣ ਉਹਨਾਂ ਨੂੰ ਫਿਰ ਹਸਪੀਟਲ ਪਹੁੰਚਾਇਆ ਗਿਆ?
ਹਸਪੀਟਲ ਪਹੁੰਚਾਇਆ ਗਿਆ ਬੱਬਰੀ।
ਕੁਝ ਪਤਾ ਕਿ ਕਿੱਥੇ ਜਾ ਰਹੇ ਜਾਂ ਕੌਣ ਸੀ, ਕੋਈ ਜਾਣਕਾਰੀ?
ਇੰਨਾ ਨਹੀਂ ਸਰ ਜਾਣਕਾਰੀ।
ਪੁਲਿਸ ਅਧਿਕਾਰੀ ਆਏ ਕੋਈ?
ਹਾਂਜੀ, ਆਏ ਤੇ।
ਆਏ ਤੇ।
ਹਾਂਜੀ।
ਰੋਡ ਹੈਗਾ ਵਾ ਤੇ ਕੀ ਘਟਨਾ ਹੋਈ ਆ ਸਾਰੀ?
ਇਹ ਬਾਈਪਾਸ ਨਬੀਪੁਰ ਪੈਂਦਾ ਵਾ। ਮੌਕੇ ਤੇ ਆਇਆ, ਪਤਾ ਇਹ ਲੱਗਾ ਵਾ ਵੀ ਗੱਡੀ ਓਵਰ ਸਪੀਡ ਗੱਡੀ ਆ ਰਹੀ ਸੀ, ਜਿਹੜੀ ਅਚਾਨਕ ਇਹ ਦਰਖਤ ਦੇ ਵਿੱਚ ਜਾ ਟਕਰਾਈ ਆ।
ਤੇ ਜਿਹੜੇ ਮਾੜੀਆਂ ਮੋਟੀਆਂ ਜਿਹੜੇ ਚਾਲਕਾਂ ਨੂੰ ਸੱਟਾਂ ਸੁੱਟਾਂ ਲੱਗੀਆਂ, ਘਰੀਟਾਂ ਘੁੱਟਾਂ ਲੱਗੀਆਂ, ਬਾਕੀ ਬਚਾਅ ਵਾ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਉਹਨਾਂ ਨੂੰ ਬੱਬਰੀ ਹਸਪੀਟਲ ਫਿਰ ਵੀ ਆਈ ਦਾਖਲ ਕਰਾ ਦਿੱਤਾ।
ਭਾਈ, ਵੱਜੀ ਬੜੀ ਜ਼ੋਰ ਨਾਲ, ਪਰ ਦੇਖਾਂ ਵੀ ਟੁੱਟ ਗਿਆ ਸਾਰਾ।
ਹਾਂ, ਖੰਭਾ ਵੀ ਓਵਰ ਸਪੀਡ ਆ ਰਹੀ, ਉਹਨਾਂ ਕੋਲ ਗੱਡੀ ਕੰਟਰੋਲ ਨਹੀਂ ਰਹੀ, ਜਿਹੜੀ ਜਾਟ ਆਪਣੇ ਖੰਭੇ ਤੋਂ ਟਕਰਾਈ ਤੇ ਸਿੱਧੀ ਦਰਖਤ ਜਾ ਵੱਜੀ।
ਸਰ, ਮੇਨ ਵਜ੍ਹਾ ਕੀ ਲੱਗ ਰਹੀ ਆ?
ਮੇਨ ਵਜ੍ਹਾ ਇਹੋ ਹੀ, ਜ਼ਿਆਦਾ ਕੋਈ ਤੇਜ਼ ਸਪੀਡ ਦੇ ਨਾਲ ਆ ਰਹੀ ਸੀ ਗੱਡੀ, ਕੰਟਰੋਲ ਨਹੀਂ ਰਹੀ।
ਪਤਾ ਲੱਗਿਆ ਨੌਜਵਾਨ ਕਿੱਥੇ ਦੀ ਜਾਂ?
ਇਹ ਕੁਛ ਪਤਾ ਲੱਗਾ ਕਿ ਇੱਕ ਮੁੰਡਾ ਦੀਨਾ ਨਗਰ ਦਾ, ਉਹਦਾ ਨਾਂ ਹੈਗਾ ਵਾ ਇਹ ਪ੍ਰਿੰਸ ਮੁੰਡਾ ਦੀਨਾ ਨਗਰ ਦਾ। ਬਾਕੀ ਉੱਥੋਂ ਹੀ ਬੱਬਰੀ ਹਸਪੀਟਲ ਦਾ, ਉਹ ਬਾਕੀ ਪਤਾ ਕਰ ਲੈਂਦੇ ਉੱਥੋਂ ਜਾ।
ਕਿੰਨੇ ਜਾਣੇ ਜੀ ਵਿੱਚ ਜੀ?
ਟੋਟਲ ਕੋਈ ਕਰੀਬ ਤਿੰਨ ਚਾਰ ਕਰੀਬ ਦੱਸਦੇ ਲੜਕੇ।
ਬਚਾਅ ਹੋ ਗਿਆ ਸਾਰਾ?
ਬਚਾ, ਸਾਰਿਆਂ ਦਾ ਬਚਾਅ ਹੈ।
ਕੋਈ ਨਸ਼ੇ ਦਾ ਕੋਈ ਸੇਵਨ ਤੇ ਨਹੀਂ?
ਨਹੀਂ ਨਹੀਂ, ਨਸ਼ੇ ਵਾਲਾ ਕੋਈ ਸੇਵਨ ਨਹੀਂ ਹੈਗਾ।
ਵੈਸੇ
ਜਾ ਕੇ ਫਿਰ ਵੀ ਅਸੀਂ ਪਤਾ ਕਰ ਲੈਂਦੇ ਹਾਂ ਵੀ ਕਿਸ ਤਰ੍ਹਾਂ ਕੀ ਹਾਲਾਤ ਹੈ, ਕਿਉਂ ਵੱਜੀ ਗੱਡੀ।